ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਓਂਕਾਰ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਤੋਕੜ ਗੱਭਣ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਤੁਹਾਨੂੰ ਸੂਈਆਂ ਦਿਖਾਵਾਂਗੇ। ਦੋ ਝੋਟੀਆਂ ਤੁਹਾਨੂੰ ਤੋਕੜਾ ਗੱਭਣਾ ਤੁਹਾਨੂੰ ਦਿਖਾਉਣੀਆਂ ਤੇ ਇੱਕ ਆਹ ਨੀਲੀ ਬੂਰੀ ਤੁਹਾਨੂੰ ਦਿਖਾਉਣੀ ਆ, ਤੋਕੜ ਗੱਭਣ ਚੈੱਕ ਪਾਸ ਆ ਜਿਹੜੀ। ਇਹ ਥੋੜਾ ਚਿਰ ਹੀ ਹੋਇਆ ਆਈ ਨੂੰ ਇਹਨੂੰ, ਤਾਂ ਹੀ ਅੰਦਰ ਬੰਨੀ ਹਲੇ। ਇਹ ਵੀ ਜਿਹੜੀ ਤੋਕੜ ਗੱਭਣ ਚੈੱਕ ਪਾਸ ਆ। ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਹੀ ਦਿਖਾ ਦਈਏ। ਤੇ ਬਾਕੀ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441।
ਠੀਕ ਹੈ ਜੀ। ਤੇ ਅੱਜ ਧੱਕੇ ਨਾਲ ਦਰਸ਼ਨ ਹੋ ਗਏ ਜੀ ਤੁਹਾਡੇ ਫਿਰ।
ਹਾਂਜੀ ਹਾਂਜੀ। ਆਹੋ, ਗਏ ਹੀ ਪ੍ਰੋਗਰਾਮ ਤੇ ਮੈਂ ਲੇਟ ਹੋ ਜਾਣਾ ਤੇ ਚਲੋ ਰੱਬੀ ਮੇਲ ਹੋ ਗਿਆ।
ਹਾਂਜੀ ਹਾਂਜੀ। ਹਾਂਜੀ, ਤੁਹਾਡੇ ਗੁਆਂਢੀਆਂ ਕੋ ਆਏ ਸੀ, ਤੁਸੀਂ ਫਿਰ ਕਿਹਾ ਕਿ ਆਪਾਂ ਵੀ ਬਣਾ ਹੀ ਲਈਏ ਫਿਰ।
ਆਹਾ। ਹਾਂਜੀ ਹਾਂਜੀ, ਮੈਂ ਤਾਂ ਫਿਰ ਆਪਾਂ ਨਾ ਪ੍ਰੋਗਰਾਮ ਤੇ ਗਏ ਸੀ ਤੇ ਮੈਂ ਕਹਿੰਦਾ ਖਰਾਬ ਨਾ ਹੋਵੇ ਜੀ।
ਹਾਂਜੀ ਹਾਂਜੀ। ਆਹੋ, ਤੁਸੀਂ ਫਿਰ ਕਿਹਾ ਸੀ ਵੀ ਲੇਟ ਲੂਟ ਨਾ ਹੋ ਜਾਈਏ, ਕੋਈ ਪਤਾ ਨਹੀਂ ਹੁੰਦਾ।
ਹਾਂ, ਵਧੋ ਵਧੀ ਲੇਟ ਹੋ ਜਾਈਦਾ ਜੀ।
ਹਾਂਜੀ ਹਾਂਜੀ।
ਹਾਂਜੀ
ਤੇ ਅੱਜ ਤੋਕੜਾਂ ਗੱਭਣਾਂ ਇਕੱਠੀਆਂ ਕਰ ਲਈਆਂ ਫਿਰ?
ਹਾਂਜੀ, ਤੋਕੜਾਂ ਗੱਭਣਾਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ। ਕੱਲ ਵੀ ਜ਼ਿਆਦੀਆਂ ਸੀ, ਤੁਹਾਨੂੰ ਫੋਨ ਲਾਇਆ ਸੀ ਤੇ ਵੇਗੀਆਂ ਫਿਰ।
ਚੰਗੀਆਂ। ਹਾਂਜੀ ਹਾਂਜੀ। ਉਹ ਵੇਗੀਆਂ ਸੀ ਹਨਾ।
ਹਾਂਜੀ ਹਾਂਜੀ।
ਠੀਕ ਹੈ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਓਂਕਾਰ ਸਿੰਘ ਹੈ ਜੀ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9779283441, 9779283441।
ਠੀਕ ਹੈ।
ਹਾਂਜੀ।
ਕਿੰਨੀਆਂ ਮੱਝਾਂ ਵਿਖਾਉਣੀਆਂ ਟੋਟਲ?
ਮੱਝਾਂ ਆਪਾਂ ਚਾਰ ਹੀ ਦਿਖਾ ਦਿੰਦੇ ਆ ਜਿਹੜੀਆਂ,
ਤੇ ਜਿਹੜੀ ਇੱਕ ਅੰਦਰ ਬੰਨੀ ਜੀ ਪੂਰੀ ਤੋਕੜ ਗੱਭਣ,
ਉਹ ਵੀ ਦਿਖਾ ਦੋ, ਉਹਨਾਂ ਚੋਚ ਆ ਕੇ ਨਹੀਂ ਵੇਖੀ ਅੱਜ ਹੀ।
ਉਹ ਆਈ ਅਜੇ ਹੁਣੇ ਆ ਹਨਾ?
ਹਾਂ, ਅੱਜ ਹੀ ਆਈ ਆ।
ਤੁਸੀਂ ਦੱਸਣ ਦੇ ਸੀ ਵੀ ਅਜੇ ਉਹਦਾ,
ਆਪਾਂ ਕਹਿੰਦੇ ਫਿਰ ਗਲਤ ਹੋ ਜਾਈਦਾ ਯਾਰ ਜੇ ਕਿਸੇ ਨੂੰ ਆਪਾਂ ਚੋਈ ਨਹੀਂ, ਕੁਛ ਨਹੀਂ ਹਲੇ।
ਅਜੇ ਤੁਹਾਨੂੰ ਦੁੱਧ ਦਾ ਨਹੀਂ ਪ੍ਰੋਪਰ ਪਤਾ ਹਨਾ ਉਹਦਾ?
ਦੁੱਧ ਦਾ ਨਹੀਂ ਪਤਾ, ਚੈੱਕ ਪਾਸ ਦੀ ਫੁੱਲ ਗਾਰੰਟੀ, ਚੈੱਕ ਪਾਸ ਅਸੀਂ ਕਰਾ ਕੇ ਲਿਆਂਦੀਆਂ।
ਠੀਕ ਆ।
ਦੁੱਧ ਦਾ ਪਤਾ ਨਹੀਂ ਕਿੱਦਾਂ ਮਿਲਦੀ ਆ, ਕੀ ਕਰਦੀ ਆ, ਉਹਦੇ ਬਾਰੇ ਪਤਾ ਹੋਵੇ ਤੇ ਫਿਰ ਕੋਈ ਆਵੇ ਤੇ ਕਿਸੇ ਭੈਣ ਭਰਾ ਨੂੰ ਵੀ ਨਹੀਂ ਫੇਰਾ ਪੈਂਦਾ ਯਾਰ, ਹਨਾ।
ਅੱਛਾ। ਹਾਂਜੀ ਹਾਂਜੀ। ਇੱਕ ਵਾਰੀ ਵਿਖਾ ਦਈਏ ਇਸ ਤਰ੍ਹਾਂ ਹੀ ਉਹਦੇ ਬਾਰੇ, ਭਾਵੇਂ ਬਾਅਦ ਚੋਂ ਕੋਈ ਫੋਨ ਤੇ ਪੁੱਛ ਲੇ।
ਇਸ ਤਰ੍ਹਾਂ ਦਿਖਾ ਦਿਓ। ਹਾਂਜੀ ਹਾਂਜੀ। ਇਹ ਅੱਜ ਹੀ ਲਿਆਂਦੀ ਆ ਸਵੇਰੇ ਕਰੀਬ 8:30 9 ਵਜੇ ਦੇ ਕਰੀਬ ਚੋ ਕੇ ਲਿਆਂਦੀ ਆ।
ਅਜੇ ਥੋੜਾ ਚਿਰ ਹੋਇਆ। ਹਾਂ, ਦੇਖ ਸਕਦੇ ਜੀ। ਤੋਰ ਦੋ ਇੱਕ ਵਾਰੀ ਇਹਨੂੰ।
ਝੋਟੀ ਤਾਂ ਉਹ ਵੀ ਆ, ਉਹ ਵੀ ਤਾਂ ਤਾਜ਼ੀ ਅੱਜ ਆਈ ਆ।
ਉਹ ਵੀ ਅਜੇ ਅੱਜ ਹੀ ਆਈ ਆ।
ਹਾਂਜੀ,
ਉਹ ਵੀ ਝੋਟੀ ਨੀਲੀ ਦੀ ਝੋਟੀ ਆ, ਚੰਗੀ ਸੋਹਣੀ ਝੋਟੀ ਆ ਉਹ ਵੀ। ਇੱਧਰ ਨੂੰ ਲੈ ਆਓ।
ਬਾਹਰ ਨੂੰ ਲੈ ਆਓ ਜੀ। ਇਹ ਹਰਪ੍ਰੀਤ ਜੀ ਨੂੰ ਪੰਜਵਾਂ ਮਹੀਨਾ ਲੱਗਿਆ।
ਪੰਜਵਾਂ ਮਹੀਨਾ ਜਿਹੜਾ ਲੱਗਾ ਆ ਕਹਿੰਦੇ। ਨੀਲੀ ਬੂਰੀ ਆ ਜਿਹੜੀ ਤੋਕੜ ਗੱਭਣ ਚੈੱਕ ਪਾਸ। ਤੇ ਬਾਕੀ ਝੋਟੀਆਂ ਵੀਰ ਜੀ ਉਹਨਾਂ ਕੋਲ ਜਦੋਂ ਵੀ ਆਈਦਾ ਵਾ ਸੋਹਣੀਆਂ ਹੁੰਦੀਆਂ ਵਾ। ਲੈ ਜਾਓ ਇੱਕ ਵਾਰੀ ਬਾਹਰ ਨੂੰ ਤੋਰ ਦੋ।
ਤੋਰ ਦੇ ਬਾਹਰ ਨੂੰ।
ਛੋਟੇ ਸਿੰਗ ਦੀ ਝੋਟੀ ਆ
ਚੰਗੀ ਵਧੀਆ ਰਿਕਾਰਡ ਵਾਲੀ ਆ ਜੀ।
ਤੇ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ।
ਸੱਜਰ ਨੇ ਵੀ ਇਹਨੇ ਦੁੱਧ ਚੰਗਾ ਦਿੱਤਾ ਹੋਊਗਾ ਜੀ।
ਲੈ ਜਾਓ, ਲੈ ਜਾਓ ਸਿੱਧੀ ਉੱਥੋਂ ਘੁਮਾ ਲਿਓ।
ਮਗਲੂ ਜੀ ਤੋੜ ਦੋ, ਉੱਥੇ ਬੰਦੇ।
ਆ ਜਾਓ, ਲੈ ਆਓ।
ਹਾਂ, ਇੱਥੇ ਮੰਨ।
ਬੰਦ ਹੋ ਇੱਥੇ, ਬੰਦ ਹੋ, ਚਲੋ। ਤੇ ਆਹ ਚਿਹਰਾ ਇਹਦਾ ਇੱਕ ਵਾਰੀ ਤੁਹਾਨੂੰ ਦਿਖਾ, ਆਹ ਚਿਹਰਾ ਇਹਦਾ ਦੇਖ ਸਕਦੇ ਜੀ ਇੱਕ ਵਾਰੀ। ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਤੇ ਇਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਅਗਲੇ ਪਿਛਲੇ ਪੈਰ ਵੀ ਜਿਹੜੇ ਇਹਦੇ ਚਿੱਟੇ ਆ ਤੇ ਪੂਛ ਵੀ ਚਿੱਟੀ ਆ। ਕਿੰਨੇ ਚਿਰ ਦੀ ਵੀਰ ਜੀ ਚੈੱਕ ਪਾਸ ਦੱਸੀ ਜੇ?
ਪੰਜਵਾਂ ਮਹੀਨਾ ਲੱਗ ਗਿਆ ਜੀ।
ਅੱਛਾ, ਤੇ ਦੁੱਧ ਤੇ ਚਲੋ ਜੇ ਕੋਈ ਫੋਨ।
ਹਾਂਜੀ ਹਾਂਜੀ। ਦੁੱਧ ਆਪਾਂ ਚੋ ਕੇ ਸਾਰਾ ਕੁਝ ਨਾ, ਕੋਈ ਫੋਨ ਤੇ ਪੁੱਛ ਲੈ, ਮੁੱਲ ਵੀ ਇਹਦਾ ਦਿਹਾੜੀ ਚੋ ਚਾ ਕੇ ਹੀ ਕਰਾਂਗੇ ਹਲੇ।
ਅੱਛਾ ਅੱਛਾ, ਮੁੱਲ ਵੀ ਇਹਦਾ ਫੋਨ ਤੇ ਪੁੱਛ ਲੈਣਾ ਕੋਈ ਜੋ ਵੀ ਆ।
ਹਾਂ, ਫੋਨ ਤੇ ਪੁੱਛ ਲੈ, ਮੁੱਲ ਦੀ ਨਹੀਂ ਕੋਈ ਗੱਲ, ਮੁੱਲ ਜਾਇਜ਼ ਹੀ ਆ, ਪਰ ਆਪਾਂ ਨੂੰ ਪਤਾ ਹੀ ਨਹੀਂ ਹਲੇ ਕੁਛ ਇਹਦੇ ਬਾਰੇ।
ਅੱਛਾ, ਹਲੇ।
ਆਪਾਂ ਧਾਰਾਂ ਮਾਰ ਕੇ ਨਾ ਸਵੇਰੇ ਤੇ ਲੈ ਦਿੱਤੀ ਆ ਉਦੋਂ ਅਗਲਿਆਂ ਚੋਲੀ ਸੀ, ਚੋਲੀ ਸੀ, ਆਪਾਂ ਨੂੰ ਮਿਲਣੀ ਨਹੀਂ ਸੀ, ਕਿਉਂਕਿ ਇਹਦੇ ਗਾਹਕ ਲੱਗੇ ਸੀ ਜ਼ਿਆਦੇ ਮਗਰ, ਆਪਾਂ ਵੀ ਕਾਹਲੀ ਕਾਹਲੀ ਚ ਫਿਰ ਛੇਤੀ।
ਅੱਛਾ, ਦੁੱਧ 5 ਕਿੱਲੋ ਵੀ ਹੋ ਸਕਦਾ ਹੈ, 8 ਕਿੱਲੋ ਵੀ ਹੋ ਸਕਦਾ। ਹਾਂਜੀ ਹਾਂਜੀ। ਅੱਛਾ, ਤੁਸੀਂ ਫਿਰ ਇਹ ਚੀਜ਼ ਇਹ ਆ ਵੀ ਜਿਸ ਤਰ੍ਹਾਂ ਹੁੰਦਾ ਨਾ ਕਿ ਬਸ ਭਾਵੇਂ 2-4 ਹਜ਼ਾਰ ਵੱਧ ਲੱਗ ਜੇ ਤੇ ਪਰ ਲੈਣੀ ਇਹੀ ਆ, ਇਹ ਉਹੋ ਜਿਹੀ ਚੀਜ਼ ਆ ਜਿਹੜੀ।
ਬਸ ਬਸ ਜੀ। ਹਾਂਜੀ ਹਾਂਜੀ
ਚਲੋ ਬਾਕੀ ਸੋਹਣੀ ਝੋਟੀ ਆ, ਫੱਬਦੀ ਆ, ਕੋਈ ਵੀਰ ਆਣ ਕੇ ਵੇਖੇ।
ਹਾਂਜੀ। ਤੇ ਆਹ ਜਿਹੜੀ ਜੀ ਇਹਨੂੰ ਵੀ ਹਰਪ੍ਰੀਤ ਜੀ 8ਵਾਂ ਮਹੀਨਾ ਲੱਗ ਗਿਆ ਜੀ।
ਤੇ ਅੱਛਾ, ਅੱਠਵਾਂ ਮਹੀਨਾ ਲੱਗ ਗਿਆ।
ਹਾਂਜੀ, ਤੇ ਦੁੱਧ ਇਹਦੇ ਥੱਲੇ ਜੇ 1.5-2 ਕਿਲੋ ਪਹਾੜੇ ਤੇ ਮਿਲਦੀ ਆ।
ਅੱਛਾ, ਇਹ ਥਣ ਪਾਸ ਕਰਾ ਦੂਗੀ ਕਿ?
ਖੋਲ ਦੋ ਮਗਲੂ ਜੀ। ਥਣ ਪਾਸ ਕਰਾਉਂਦੀ ਆ, ਪਹਾੜੇ ਦੇ ਥਣ ਪਾਸ ਚੰਗੀ ਤਰ੍ਹਾਂ ਕਰਾ ਦਾਂਗੇ। 8ਵਾਂ ਮਹੀਨਾ ਲੱਗ ਗਿਆ ਜੀ।
ਪਰ ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਆ, ਪੂਰੇ ਬਾਜ਼ਾਰ 'ਚ ਸੋਹਣੀ ਆ ਨਾ।
ਕੱਦ ਕਾਠ ਬਾਕੀ ਸੂਣੀ ਫੇਰ ਬਾਜ਼ਾਰ 'ਚ ਹੀ ਆ। ਹਾਂ ਹਾਂਜੀ ਹਾਂਜੀ।
ਵਿਸਾਖੀ ਦੇ ਲਾਗੇ ਬੰਨੇ ਸੂ ਪੈਣਾ, ਵਿਸਾਖੀ ਤੋਂ ਚਲੋ ਥੋੜਾ ਬਾਅਦ ਚ ਲਾ ਲਓ।
ਵਿਸਾਖੀ ਤੋਂ ਤੁਸੀਂ ਅਗਲੇ ਮਹੀਨੇ ਲਾ ਲਓ, ਮਈ ਦੇ ਮਹੀਨੇ ਸੂਗੀ।
ਹਾਂਜੀ ਹਾਂਜੀ।
ਬਾਕੀ ਚੰਗੀ ਆ, ਦੁੱਧ ਵੀ 14-15 ਕਿਲੋ ਦਿੱਤਾ, ਭਾਰ ਤੱਕ ਦੀ ਗਰੰਟੀ ਆ।
ਅੱਛਾ,
ਮੈਂ ਵੱਡੀ ਆ, ਆਪਣੇ ਕੋਲੋਂ ਗਈ ਆ, ਤਾਜੀ ਵੀ ਡੇਅਰੀ ਚੋਂ ਆਈ ਆ।
ਠੀਕ ਹੈ। ਅੱਛਾ,
8ਵਾਂ ਮਹੀਨਾ ਇਹਨੂੰ ਲੱਗ ਜਾਣਾ ਆ 10 ਤਰੀਕ ਤੋਂ।
ਠੀਕ ਹੈ।
ਹਾਂਜੀ ਹਾਂਜੀ। 7 ਮਹੀਨੇ ਹੋ ਗਏ ਆ। ਚੈੱਕ ਪਾਸ ਕੋਈ ਕਰਾ ਕੇ ਖੜੇ, ਨਹੀਂ ਵੀ ਕਿਸੇ ਦਾ ਡਾਕਟਰ ਇੱਥੇ ਆਉਂਦਾ, ਗੱਡੀ ਵਾਲੇ ਨੂੰ ਪੈਸੇ ਚੈੱਕ ਕਰਾ ਕੇ ਫੜਾ ਦੇ, ਇੱਥੋਂ ਤੱਕ ਦੀ ਗਰੰਟੀ ਆ ਆਪਣੀ।
ਹਾਂਜੀ, ਠੀਕ ਹੈ ਜੀ।
ਬਾਕੀ ਮੈਂ ਵੱਡੀ ਆ, ਇੱਕ 10-15 ਦੀ ਵਿਕਣ ਵਾਲੀ ਆ, ਇਹ ਕਹਿਣ ਵਾਲੀ ਗੱਲ ਨਹੀਂ, ਇਹ ਹਰਪ੍ਰੀਤ ਜੀ ਵਿਕਣ ਵਾਲੀ ਆ,
ਚੰਗੀ ਜਵਾਨ ਮੱਝ ਆ, ਬਾਕੀ ਕੋਈ ਆਣ ਕੇ ਵੇਖੇ।
ਪੂਰੇ ਕੱਦ ਕਾਠ ਵਾਲੀ ਆ।
ਕੱਦ ਕਾਠ ਪੱਖੋਂ ਪੂਰੀ ਜਵਾਨ ਹੈ। ਮੱਝਾਂ ਅੱਜ ਸਾਰੀਆਂ ਜਵਾਨ ਹੀ ਆ। ਚਲੋ
ਹਾਂਜੀ ਹਾਂਜੀ। ਪੂਰੀ ਚੰਗੀ ਮਹੀਂ ਆ ਜੀ।
ਲੈ ਜਾਓ ਕਰੀ ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ।
ਚਲੋ ਬੰਦ ਹੋ ਜੀ, ਹੁਣ ਮੋੜ ਦਿਓ। ਚਲੋ ਬੰਦ ਹੋ ਜੀ।
ਤੇ ਆਹ ਥਣ ਵੀ ਆਪਾਂ ਇਹਦੇ ਲਾਗੇ ਤੋਂ ਦੇਖ ਸਕਦੇ ਹਾਂ। ਤੇ ਬਾਕੀ ਆ ਮਿਲਕ ਵੇਨ ਵੀ ਚੰਗੀ ਦਿਖਣ ਦੀ ਆ ਇਹਦੀ।
ਬਹੁਤ ਜ਼ਿਆਦਾ ਚੰਗੀ ਮਹੀਂ ਆ ਹਰਪ੍ਰੀਤ ਜੀ, ਗਰੰਟੀਦਾਰ ਆ।
ਠੀਕ ਆ,
ਲੇਵਾ ਵੀ ਇਦਾਂ ਮਾਰਦੀ ਆ, ਇਹ ਕਹਿਣ ਦੀ ਗੱਲ ਨਹੀਂ, ਆਪਣੇ ਕੋਲੋਂ ਦਿੱਤੀ, ਉਧਰ ਦੀ ਮਹੀਂ ਆ। ਦੁੱਧ ਵੀ 14 ਥਾਣਾ ਦੀ ਫੁੱਲ ਗਰੰਟੀ ਆ, 14-15 ਕਿਲੋ ਦੁੱਧ ਵੀ ਦਿੱਤਾ।
ਥਣ ਥੁਣ ਓਕੇ ਪੂਰੇ।
ਜ਼ਿਆਦਾ ਹੀ ਤੋਕੜਾਂ ਦੀ ਸਮੱਸਿਆ ਆਉਂਦੀ ਲੱਗ ਜਾ ਕੇ ਭਾਰ ਪਾਉਂਦੀ, ਭਾਰ ਦੇ ਹੁਣੇ ਕੋਈ ਸਾਈਨ ਕਰਾ ਕੇ ਲੈ ਜੇ, ਭਾਰ ਨਹੀਂ ਪਾਊਗੀ ਇਹਨੂੰ।
ਤੇ ਇਹਦਾ ਮੁੱਲ ਫਿਰ?
75 ਦੀ ਫਿਕਸ ਹੀ ਆ ਜੀ।
ਅੱਛਾ, 75,000 ਦੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ, ਚਲੋ ਦੂਸਰੇ ਪਾਸੇ ਤਾਂ ਵੀ ਥਣ ਦੇਖ ਲਓ ਇੱਕ ਵਾਰੀ।
ਵੱਡੀ ਮਹਿ ਵਾ ਜੀ, ਇੱਕ 10-15 ਦੀ ਵਿਕਣ ਵਾਲੀ, 3 ਮਹੀਨਿਆਂ ਚ ਰੁਪਈਏ ਵਧਾਉਣ ਵਾਲੀ ਆ ਜੀ।
ਬਾਕੀ ਕੋਈ ਆਣ ਕੇ ਵੇਖੇ।
ਸਿੰਘ ਸੁੰਗ ਦੀ ਪੂਰੀ ਕੁਆਲਿਟੀ ਵਾਲੀ ਆ ਮੈਂ।
ਠੀਕ ਹੈ ਜੀ।
ਆਪਾਂ ਚੰਗੀ ਚੀਜ਼ ਹਰਪ੍ਰੀਤ ਜੀ ਲੈ ਕੇ ਖੁਸ਼ ਆ, ਮਾੜੀ ਤਾਂ ਆਪਾਂ ਲੈਂਦੇ ਨਹੀਂ ਜੀ।
ਹਾਂਜੀ ਹਾਂਜੀ
ਆਹ ਵਾ ਮੈਂ, ਇਹ ਵੀ ਸੱਜਰ ਗਈ ਆਪਣੇ ਕੋਲੋਂ, 3 ਮਹੀਨੇ ਦੀ ਚੈੱਕ ਪਾਸ ਆ, 7 ਕਿਲੋ ਦੁੱਧ ਆ।
ਹਾਂਜੀ। ਅੱਛਾ
ਵੱਡੀ ਮੈਂ ਅਸਲ ਦਿਖਣ ਡਈਆਂ ਵੀ ਕੀ ਚੀਜ਼ਾਂ, ਇਹ ਵੀ 75 ਦੀ ਫਿਕਸ ਆ ਜੀ।
ਅੱਛਾ, ਇਹ ਵੀ 75।
ਘੱਟ ਨਾ ਕੋਈ ਵੀਰ ਮੇਰਾ ਲਾਵੇ ਨਾ, 74.5 ਦੀ ਵੀ ਨਹੀਂ ਜੇ ਹੋਣੀ।
ਬਾਕੀ ਇਹ ਆ ਵੀ ਕੱਦ ਵਜਨ ਵਾਲੀਆਂ ਵਾ, ਚੰਗੀਆਂ ਵੱਡੀਆਂ ਮੱਝਾਂ।
ਚੰਗੀਆਂ ਚੀਜ਼ਾਂ ਵਾ, ਚੰਗੀਆਂ ਚੀਜ਼ਾਂ ਦੇ ਰੁਪਈਏ ਪਿੱਛੋਂ ਚੰਗੇ ਲਾ ਕੇ ਮਿਲਦੀਆਂ ਜੀ।
ਕੋਈ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ ਹਾਂਜੀ
ਆਹ ਦੇਖ ਸਕਦੇ ਇੱਕ ਮੱਝ ਲਾਗੇ ਵੀ ਬੱਝੀ ਆ ਤੇ ਇਹ ਵੀ ਬੱਝੀ ਆ, ਤੇ ਉਹਦੇ ਨਾਲੋਂ ਕਿੰਨੀ ਉੱਚੀ ਆ। ਹੱਲੇ ਕਿ ਆ ਵੀ ਮੱਝ ਦਾ ਕੱਦ ਜੇ ਵੇਖੀਏ ਤੇ ਚੰਗਾ ਆ।
ਹਾਂਜੀ। ਇਹ ਵੇਖ ਲਓ, ਆਹ ਝੋਟੀ ਆ, ਇਹਦੇ ਨਾਲੋਂ ਵੀ ਵੱਡੀ ਆ ਜੀ। ਇਹ ਵੇਖ ਲਓ ਸਿੰਗ ਸੁੰਗ, ਅਸਲ ਕੁਆਲਿਟੀ ਦੇਖਦੀ ਆ।
ਛੋਟੇ ਸਿੰਗ ਦੀਆਂ।
ਇੱਕ ਤੇ ਇੱਧਰ ਦੀਆਂ ਫੜ ਕੇ ਉੱਧਰ ਦੀਆਂ ਕਹਿੰਦੇ ਆ ਜੀ, ਉਹ ਨਹੀਂ, ਅਸਲ ਉੱਧਰ ਦੀਆਂ ਵਾ ਜਿਹੜੀਆਂ ਚੀਜ਼ਾਂ ਦੇਖਦੀਆਂ ਹੀ ਆ।
ਹਾਂਜੀ, ਉਧਰ ਦੀਆਂ ਹੀ ਮੱਝਾਂ।
ਸਿੰਗ ਗੋਲ ਕਰਕੇ ਇੱਧਰ ਦੀ ਚੀਜ਼ ਉੱਧਰ ਦੀ ਥੋੜਾ ਬਣ ਜਾਂਦੀ। ਇਹ ਆਪਣੇ ਕੋਲੋਂ ਗਈ ਆ ਜੀ, ਤੀਸਰਾ ਸੂਆ ਸੂਣੀ ਆ।
ਅੱਛਾ
ਹਾਂਜੀ, ਚੰਗੇ ਰੁਪਈਆਂ ਤੇ ਤਾਜੀ ਵੀ ਗਈ ਆ। ਇਹਦੀ ਵੀ ਭਾਰ ਦੀ ਗਾਰੰਟੀ ਆ ਫੁੱਲ ਜੀ। 7 ਕਿਲੋ ਦੁੱਧ ਪਹਾੜੇ ਤੇ ਫਿਰ ਹਰਪ੍ਰੀਤ ਜੀ ਟੀਕਾ ਨਹੀਂ ਮਈਆਂ ਲਵਾਉਣਗੀਆਂ, ਕਿਸੇ ਦੇ ਘਰ ਜਾ ਕੇ ਵੀ ਨਹੀਂ ਟੀਕਾ ਲਵਾਉਣਗੀਆਂ ਜੀ।
ਅੱਛਾ, ਪਹਾੜੇ ਤੇ ਹੀ ਆ ਮੱਝਾਂ ਜਿਹੜੀਆਂ ਕਹਿੰਦੇ।
ਹਾਂ, ਇੰਨੀ ਗਾਰੰਟੀ ਆ ਇਹਨਾਂ ਦੀ।
ਤੇ ਬਾਕੀ ਥੱਲੇ ਵੀ ਫਿਕਸ ਹਵਾਨੇ ਦੀਆਂ ਵਾ, ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ।
ਇਹਨੂੰ ਚੌਥਾ ਮਹੀਨਾ ਲੱਗ ਗਿਆ ਜੀ, 7 ਕਿਲੋ ਦੁੱਧ ਜੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਚੰਗੇ ਗੈਪ ਤੇ ਥਣ ਆ ਤੇ ਪੂਰੀ ਭਾਰੀ ਮੱਝ
ਸਿੰਘ ਸੁੰਗ ਦੀ ਕੁਆਲਿਟੀ ਵਿਖਾ ਲਓ, ਕਿੱਦਾਂ ਦੀ ਸਿੰਘ ਦੀ ਕੁਆਲਿਟੀ
ਆ। ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਹਾਂ, ਪੂਰੀ ਚੜਾਈ ਜੀ ਜੀ।
ਆ। ਇੱਧਰ ਮਾੜਾ ਜਿਹਾ ਹੋ ਕੇ ਦਿਖਾ ਦਿਓ। ਇਹਦਾ ਕੱਦ, ਉਹਦਾ ਕੱਦ ਇਹਦੇ ਨਾਲੋਂ ਵੀ ਵੱਡਾ ਵਾ, ਉਹ ਜਿਹੜੀ ਪਰਲੀ 7 ਮਹੀਨੇ।
ਕੱਦ ਕਾਠ ਪੱਖੋਂ ਦੋਵੇਂ ਹੀ ਜਿਹੜੀਆਂ ਵਾ ਚੰਗੀਆਂ ਵਾ।
ਹਾਂਜੀ ਹਾਂਜੀ।
ਤੇ ਹੁਣ ਆਹ ਜਿਹੜੀ ਮੱਝ ਜੀ।
ਇਹਨੂੰ ਸੂਈ ਨੂੰ ਜੀ 2 ਮਹੀਨੇ ਦੇ ਲਗਭਗ ਟਾਈਮ ਹੋ ਗਿਆ ਜੀ।
ਅੱਛਾ, ਉੱਚੇ ਬੱਚੇ ਚ।
ਇਹਦੇ ਕੋਲ ਦੁੱਧ ਹੈਗਾ ਜੇ 9 8 ਦੀ ਫੁੱਲ ਗਾਰੰਟੀ ਹੈ।
ਅੱਛਾ,
ਕੱਟਾ ਮਗਰ ਆ, ਡੰਗ ਨਹੀਂ ਭੰਨੂਗੀ, ਕਿਸੇ ਦੇ ਘਰ ਦੀ ਵੀ ਗਾਰੰਟੀ ਆ।
ਮਗਰ ਇਹਦੇ ਕੱਟਾ ਹੈ, ਕੱਟਾ ਵੀ ਨੀਲੀ ਦਾ ਹੀ ਆ।
ਚੋਣ ਚਵਾ ਕੱਟਾ ਮਗਰ, ਕੱਟਾ ਦਿਖਾ ਦਿਓ। ਹਾਂਜੀ ਹਾਂਜੀ। ਨੀਲੀ ਦੀ ਮੈਂਹ ਵਾ, ਚੰਗੀ ਮੈਂਹ ਵਾ। ਸਿੰਗ ਸੁੰਗ ਵਿਖਾਲ ਦੋ, ਲੇਵਾ ਦਿਖਾ ਦੋ ਕਿੱਦਾਂ ਦਾ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ 8 ਦੀ ਗਾਰੰਟੀ ਆ, ਦੁੱਧ 9 ਆ।
ਠੀਕ ਹੈ, 8-9 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ ਹਾਂਜੀ। ਤੋਰ ਦੋ, ਤੋਰ ਦੋ ਜੀ, ਲੈ ਆਓ ਇਹਨੂੰ ਘੁਮਾ ਕੇ।
ਆ ਜੋ ਲੈ ਆਓ।
ਇਹਦੀ ਕੀਮਤ ਵੀ ਹਰਪ੍ਰੀਤ ਜੀ ਛੋਟੀ ਜੀ ਆ, 65 ਦੀ ਆ।
ਅੱਛਾ,
ਜਾਇਜ਼ ਆ ਨਾ? ਜਮਾਂ ਹੀ ਜਾਇਜ਼ ਵਾਲੀ ਕੀਮਤ ਹੈ ਇਹਦੀ।
ਮੈਂ ਦੇਖ ਸਕਦੇ ਥੱਲੇ ਇੱਕ ਵਾਰੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਚਵਾਈ ਬਹੁਤ ਚੰਗੀ ਆ।
ਕਿੰਨੇ ਦੀ ਦੇਣੀ ਹੈ? 65 ਦੀ?
65 ਦੀ ਦੇ ਦਾਂਗੇ।
65 ਚੋਂ ਬਾਕੀ ਛੋਟ ਛਾੜ ਥੋੜੀ ਬਾਤੀ ਹੋ ਜਾਊਗੀ ਮੌਕੇ ਤੇ।
ਜੇ ਤੁਸੀਂ ਕਹਿੰਦੇ ਜੋ 1000 ਛੱਡ ਦਾਂਗੇ।
ਚਲੋ ਬਾਕੀ ਮੌਕੇ ਤੇ ਕਰ ਦਿਓ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਕੱਟਾ ਇਹਦਾ
ਆਓ ਜੀ।
ਆਓ ਜੀ।
ਉਧਰ।
ਆਹ ਕੱਟਾ ਜੇ ਖਲੋਤਾ ਜਿਹੜਾ, ਤੇ ਆਹ ਬੱਚਾ ਜਿਹੜਾ ਬੈਠਾ ਵਾ, ਤੇ ਆਹ ਝੋਟੀ ਦਾ ਉਹ ਬੱਚਾ,
ਪਤਲੂ ਜੀ, ਆਹ ਝੋਟੀ ਦਾ ਬੱਚਾ ਲਾ ਲਓ, ਬੱਚਾ ਲਾ ਕੇ ਤੋਰੋ। ਥਣ ਥੁਣ ਬਹੁਤ ਚੰਗਾ। ਛੱਡ ਦੇ, ਛੱਡ ਦੇ ਬੱਚਾ, ਫਿਰ ਫੁਰਕੀ ਨਾ ਕਰਿਆ ਕਰ।
ਤੇ ਆਹ ਝੋਟੀ ਦਾ ਸੂਆ ਪਹਿਲਾਂ ਹੀ।
ਇਹਨੂੰ ਚੌਕ ਦੇ ਦੰਦ ਕੱਢਣ ਡਈ ਆ, 2 ਦਿਨਾਂ ਦੀ ਸੂਈ ਆ।
ਅੱਛਾ ਅੱਛਾ,
8 ਕਿਲੋ ਠੰਡਾ ਬੋਲਾ ਵਾ, 12-13 ਕਿਲੋ ਕੱਟੀ ਦੁੱਧ ਦਊਗੀ ਪਹਿਲੇ ਸੂਏ।
ਪਹਿਲੇ ਸੂਏ ਹੀ। ਅੱਛਾ, ਤੇ ਇਹਦਾ ਬੱਚਾ ਲਾ ਕੇ ਵਿਖਾਉਣਾ ਹਨਾ।
ਹਾਂਜੀ। ਕੱਟੀ ਮਾੜਾ ਜਿਹਾ ਮੈਂ ਕਿਹਾ ਲਾ ਦਈਏ, ਥਣ ਥੁਣ ਬਹੁਤ ਚੰਗਾ ਕੱਢਦੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ।
ਆ ਨਾੜੂ ਵੀ ਨਾਲ ਆ ਜੀ, ਬੱਚੇ ਤੋੜ ਦਿੰਦੇ ਆ। ਝੋਟੀਆਂ ਨਾ ਲਿਆਂਦੀਆਂ ਸੀ ਆਪਾਂ ਉਧਰੋਂ ਤੇ ਸੇਲ ਹੋ ਗਈਆਂ ਕੱਲ।
ਕੱਟੀ ਆ ਜਿਹੜੀ ਹਾਂਜੀ, ਆ ਤੁਸੀਂ ਦੱਸਣ ਦੇ ਵੀ ਮਾਲ ਵਿੱਚ ਵੇਖਿਆ ਵਾ।
ਹਾਂਜੀ ਹਾਂਜੀ ਹਾਂਜੀ। ਥੋੜਾ ਦੁੱਧ ਕੱਢ ਕੇ ਪਾਵਾਂਗਾ।
ਦੇਖ ਸਕਦੇ ਪੂਰਾ ਬੱਚਾ ਚੱਟ ਕੇ ਮਿਲਦੀ ਜਿਹੜਾ।
ਕੋਈ ਔਲ ਨਹੀਂ ਪਹਿਲਾਂ ਤਾਂ ਬਸ ਇਸ ਕਰਕੇ ਦਿਖਾ।
ਹਲੇ ਕਿ ਲਾਗੇ ਉਧਰ ਵੀ ਮੱਝਾਂ ਬੱਝੀਆਂ ਧੱਕਾ ਮਾਰਨ ਦੀਆਂ, ਤਾਂ ਵੀ ਕੋਈ ਗੱਲ ਨਹੀਂ ਹੈ।
ਮੈਂ ਕਹਿੰਦਾ ਇੰਨੀ ਕੱਟੀ ਠੰਡੀ ਆ, ਭਾਵੇਂ ਖੁੱਲੀ ਛੱਡ ਕੇ ਚੋ ਲਿਓ, ਲੱਤ ਤੋਂ ਲੱਤ ਨਹੀਂ ਪੱਟੇਗੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਚਵਾ ਜਿਹੜਾ ਇਹਦਾ,
ਚੋਣ ਬਹੁਤ ਖਰੀ ਆ।
ਇਹ ਆ ਵੀ ਸੀਲਸ ਲੱਗ ਗਿਆ।
ਆਹ ਵੇਖੋ ਜੀ, ਲੱਤ ਤੋਂ ਲੱਤ ਨਹੀਂ ਪੱਟੇਗੀ।
ਇੱਕ ਵਾਰੀ ਅਗਲੇ ਥਣ ਛੋਟੇ ਦੀ ਫੇਰ ਮਾਰ ਦਿਓ ਤਾਂ ਇੱਧਰਲੇ ਬਹਿਣੀ ਵਾਲੇ ਪਾਸੇ ਦੀ।
ਆਈ ਦੀ, ਆਹ ਵੇਖੋ, ਆਈ ਦੀ,
ਹਾਂਜੀ,
ਬਹੁਤ ਹੀ ਖਰੀ ਚੋਣ ਆ ਜੀ। ਆਹ ਵੇਖੋ। ਤੋਰ ਮੰਗ ਲਓ ਹੁਣ।
ਠੀਕ ਹੈ ਜੀ।
ਠੀਕ, ਉੜ ਜਾਓ।
ਆਹ ਦੇਖ ਸਕਦੇ ਥਣ ਵੀ ਇਹਦੇ ਬਿਲਕੁਲ ਹੱਥ 'ਚ ਆਉਣ ਵਾਲਾ ਪ੍ਰੋਪਰ ਥਣ ਆ ਜਿਹੜਾ। ਪਹਿਲੇ ਸੂਏ ਦੁੱਧ ਜਿਹੜਾ ਕਹਿੰਦੇ ਵੀ ਚੰਗਾ ਕੱਢੀ ਜਾਊਗੀ।
ਥੱਲਿਓਂ ਵੇਖਿਓ ਜੀ ਹੁਣ ਕੀ ਬਣ ਗਈ ਆ। ਹਲੇ 2 ਦਿਨ ਦੀ ਸੂਈ ਆ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਲਓ ਜੀ ਹੁਣ
ਬਾਕੀ ਪਿੱਠ ਪੁੜੇ ਦੀ ਚੰਗੀ ਸੋਹਣੀ ਝੋਟੀ ਆ ਜਿਹੜੀ।
ਦੇਖੋ ਜੀ, ਜੁਗਾੜ ਲਾਇਆ ਹੁਣ।
ਲੈ ਜਾਓ, ਲੈ ਜਾਓ, ਛੱਡ ਦੋ, ਕੋਈ ਨਹੀਂ।
ਛੱਡ ਦੇ, ਛੱਡ ਦੇ, ਖੁੱਲੀ ਛੱਡ ਦੇ।
ਬੱਚੇ ਵੱਲ ਨੂੰ ਥੋੜਾ ਜਿਹਾ ਵੱਧ ਜਾਂਦੀ ਹੈ।
ਚੱਲ ਆ ਬੰਨਾ।
ਠੀਕ ਹੈ ਜੀ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਇਹਦਾ ਸਵਾ ਦੀ ਦੇਵਾਂਗੇ ਜੀ।
ਅੱਛਾ, 1,25,000 ਦੀ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਨ।
ਨਹੀਂ, ਕੱਟੀ ਬਹੁਤ ਚੰਗੀ ਆ ਜੀ।
ਅੱਛਾ,
ਹਾਂ, ਇਹਦੇ ਨਾਲ ਦੀਆਂ ਕੱਟੀਆਂ ਵੇਚੀਆਂ ਸੀ। ਠੰਡਾ ਵਾ ਬੋਲਾ, ਕੋਈ ਤੱਤਾ ਕਰਕੇ ਵੇਖ ਲੈ। ਹਾਲੇ ਤਾਂ ਤਾਜੀ ਸੂਈ ਬੋਲੇ ਤੇ ਆ ਕੱਟੀ।
ਠੀਕ ਹੈ ਜੀ। ਤੇ ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ ਜੀ, ਬਹੁਤ ਵਧੀਆ ਕੰਮ ਚੱਲਣ ਡਿਆ ਜੀ।
ਬਾਕੀ ਇਹ ਆ ਵੀ ਚਲੋ ਇੱਥੇ ਆਏ ਵੇਖੇ ਤਸੱਲੀ ਕਰੇ ਨਾ ਆਪਣਾ।
ਤਸੱਲੀ ਕਰੇ ਜੀ, ਤਾਂ ਹੀ ਆਪਾਂ ਉਹ ਨਾ ਤਾਂ ਹੀ ਕਿਹਾ ਵੀ ਜੀ ਆਪ ਦੀ ਤਸੱਲੀ ਹੋਊਗੀ ਫੇਰ ਵਿਖਾ ਲਾਂਗੇ ਜੀ।
ਹਾਂਜੀ, ਉਹ ਤੁਹਾਡੀ ਆਪ ਨੂੰ ਪੂਰਾ ਨਹੀਂ ਅਜੇ ਪਤਾ ਹਨਾ।
ਹਾਂ ਬਸ ਜੀ, ਜਿੰਨਾ ਚਿਰ ਪਸ਼ੂ ਦੀ ਤਸੱਲੀ ਨਹੀਂ ਆਪਾਂ ਦਿਖਾਉਂਦੇ ਹੀ ਨਹੀਂ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖੋ, ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।